Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਰਜਿੰਦਰਾ ਕਾਲਜ ਵਿੱਚ ਪੰਜਾਬੀ ਯੂਨੀਵਰਸਿਟੀ ਯੁਵਕ ਵਿਭਾਗ ਦੇ ਸਹਿਯੋਗ ਨਾਲ ਬਾਰਾਂ ਤੋਂ ਪੰਦਰਾਂ ਅਕਤੂਬਰ ਤੱਕ ਸਰਕਾਰੀ ਰਜਿੰਦਰਾ ਕਾਲਜ ਵਿਖੇ ਇੱਕ ਖੇਤਰੀ ਯੁਵਕ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਮੇਲਾ ਪ੍ਰਬੰਧਕਾਂ ਵੱਲੋਂ ਦਿੱਤੀ ਗਈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਜਾਣਕਾਰੀ, ਕੀ ਕਿਹਾ ਉਹਨਾਂ ਨੇ।
ਹੈ ਕਿਉਂਕਿ ਇਹ ਯੁਵਕ ਮੇਲੇ ਜਿਹੜੇ ਹਨ, ਨੌਜਵਾਨਾਂ ਦੇ ਵਿੱਚ ਬਹੁਤ ਹੀ ਪ੍ਰਤਿਭਾ ਹੈ, ਸਿਰਫ ਉਹਨਾਂ ਨੂੰ ਇੱਕ ਸੇਧ ਦੇਣ ਦੀ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋਏ ਸਭ ਸੱਜਣਾ ਦਾ ਕਾਲਜ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ, ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਬਾਰਾਂ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਪੰਜਾਬੀ ਯੂਨੀਵਰਸਿਟੀ ਦੇ ਯੁਵਕ ਭਲਾਈ ਵਿਭਾਗ ਦੇ ਨਾਲ ਮਿਲ ਕੇ ਯੁਵਕ ਮੇਲਾ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ।
ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਔਰ ਇੱਥੇ ਦੱਸਣ ਦੇ ਵਿੱਚ ਇਹ ਵੀ ਅਸੀਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਮੈਂ ਕਿ ਇਹ ਯੁਵਕ ਮੇਲਾ ਕਾਲਜ ਦੇ ਇਸ ਵਿਹੜੇ ਦੇ ਵਿੱਚ ਵੀਹ ਸਾਲਾਂ ਬਾਅਦ ਕਰਵਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਯੁਵਕ ਮੇਲਾ ਹੈ, ਇਹ ਜੋ ਵੀ ਸਾਡੀ ਵਿਰਾਸਤ ਹੈ, ਜੋ ਬੱਚਿਆਂ ਦੇ ਵਿੱਚ ਕਾਬਲੀਅਤ ਹੈ, ਉਸ ਨੂੰ ਉਜਾਗਰ ਕਰਨ ਦੇ ਲਈ ਇਹ ਇੱਕ ਉਹਨਾਂ ਨੂੰ ਮੰਚ ਪ੍ਰਦਾਨ ਕਰਨ ਦੀ ਕੋਸ਼ਿਸ਼ ਹੈ, ਔਰ ਇਸ ਦੇ ਨਾਲ ਹੀ ਉਹਨਾਂ ਦੇ ਸਰਵ ਪੱਖੀ ਵਿਕਾਸ ਕਰਨ ਦੇ ਵੀ ਅਸੀਂ ਇੱਕ ਪ੍ਰਯਤਨ ਕਰ ਰਹੇ ਹਾਂ। ਔਰ ਇਸ ਪ੍ਰੋਗਰਾਮ ਦੇ ਵਿੱਚ, ਯੁਵਕ ਮੇਲੇ ਦੇ ਵਿੱਚ ਚਾਰ ਦਿਨ ਜਿਹੜਾ ਹੈ ਉਹ ਵੱਖ-ਵੱਖ ਜਿਹੜੀਆਂ ਹਨ ਵੰਨਗੀਆਂ ਚੱਲਣਗੀਆਂ, ਜਿਸ ਦੇ ਵਿੱਚ ਕਿ ਸੰਗੀਤ ਵੰਨਗੀਆਂ ਹੋਣਗੀਆਂ, ਨਾਚ ਵੰਨਗੀਆਂ ਹੋਣਗੀਆਂ, ਵਿਦਿਆਰਥੀਆਂ ਦੀਆਂ ਜਿਹੜੀਆਂ ਲਿਟਰੇਰੀ ਐਕਟੀਵਿਟੀਜ਼ ਹਨ ਉਹ ਹੋਣਗੀਆਂ, ਲੋਕ ਕਲਾਵਾਂ ਜਿਹੜੀਆਂ ਹਨ ਉਹ ਵੀ ਉਤਸ਼ਾਹਿਤ ਕਰਨ ਦੇ ਲਈ ਉਹ ਵੀ ਅਸੀਂ ਉਹਨਾਂ ਨੂੰ ਇੱਕ ਮੰਚ ਪ੍ਰਦਾਨ ਕਰ ਰਹੇ ਹਾਂ। ਪਹਿਲੇ ਦਿਨ ਭੰਗੜਾ, ਮਾਈਮ ਤੇ ਸਕਿਟ ਦਾ ਪ੍ਰੋਗਰਾਮ ਹੋਏਗਾ ਸਟੇਜ ਨੰਬਰ ਇੱਕ ਦੇ ਉੱਪਰ, ਔਰ ਸਟੇਜ ਨੰਬਰ ਇੱਕ ਸਾਡੇ ਕਾਲਜ ਦੇ ਜੋ ਸਪੋਰਟਸ ਗਰਾਊਂਡ ਹੈ ਉੱਥੇ ਹੋਏਗਾ, ਔਰ ਉਸ ਦੀ ਐਂਟਰੀ ਵੀ ਅਸੀਂ ਉਧਰੋਂ ਸਪੋਰਟਸ ਹਾਕੀ ਸਟੇਡੀਅਮ ਦੇ ਵੱਲੋਂ ਹੀ ਅਸੀਂ ਕਰਾਂਗੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪਹਿਲੇ ਦਿਨ ਸਾਡੇ ਭੰਗੜਾ ਹੈ ਔਰ ਲਾਸਟ ਡੇ ਸਾਡਾ ਗਿੱਧਾ ਹੈ, ਤਾਂ ਅਸੀਂ ਤਕਰੀਬਨ ਅੱਠ ਤੋਂ ਦਸ ਹਜ਼ਾਰ ਦੀ ਫੁੱਟਫਾਲ ਜਿਹੜੀ ਹੈ ਇਸ ਦੇ ਵਿੱਚ ਐਕਸਪੈਕਟ ਕਰ ਰਹੇ ਹਾਂ, ਕਿ ਕਿਉਂਕਿ ਬਿਲਕੁਲ ਸ਼ਹਿਰ ਦੇ ਵਿਚਕਾਰ ਕਾਲਜ ਹੈ ਔਰ ਵਿਦਿਆਰਥੀਆਂ ਦੇ ਵਿੱਚ ਵੀ ਇਸ ਮੇਲੇ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ। ਔਰ ਇਸ ਦੇ ਨਾਲ ਹੀ ਸਮੂਹ ਸ਼ਬਦ ਗਾਇਨ ਹੈ, ਭਜਨ ਗਾਇਨ ਹੈ, ਰਾਸ਼ਟਰੀ ਸੰਗੀਤ ਵਾਦਨ ਹੈ, ਸ਼ਾਸਤਰੀ ਸੰਗੀਤ ਵਾਦਨ ਹੈ, ਫਿਰ ਕੁਇਜ਼ ਹੈ ਪਹਿਲੇ ਦਿਨ। ਔਰ ਇਸ ਤੋਂ ਇਲਾਵਾ ਕਰੋਸ਼ੀਏ ਦੀ ਬੁਣਤੀ, ਲੋਕ ਕਲਾਵਾਂ ਜਿਹੜੀਆਂ ਹਨ, ਰੱਸਾ ਬੁਣਨਾ, ਨਾਲਾ ਬੁਣਨਾ, ਇਹ ਸਾਰਾ ਕੁਝ ਵੀ ਇਸ ਦੇ ਵਿੱਚ ਹੈ। ਦੂਸਰੇ ਦਿਨ ਲੋਕ ਨਾਚ ਹਨ, ਲੜਕੀਆਂ ਦਾ ਲੋਕ ਨਾਚ ਲੁੱਡੀ ਹੈ ਔਰ ਲੜਕਿਆਂ ਦਾ ਲੋਕ ਨਾਚ ਝੂਮਰ ਹੈ। ਇਸ ਦੇ ਨਾਲ ਹੀ ਦੂਸਰੇ ਦਿਨ ਹੀ ਪੱਛਮੀ ਸਾਜ਼ ਹੈ ਸੋਲੋ, then ਪੱਛਮੀ ਗਾਇਨ ਹੈ ਸੋਲੋ ਔਰ ਪੱਛਮੀ ਸਮੂਹ ਗਾਇਨ ਹੈ। ਉਸ ਤੋਂ ਬਾਅਦ ਪੰਜਾਬੀ ਲੋਕਧਾਰਾ ਦੇ ਉੱਪਰ ਇੱਕ ਆਯੋਜ ਸਭ ਤੇ ਸੱਭਿਆਚਾਰ ਦੇ ਉੱਪਰ ਬਣੀ ਹੋਈ ਲਘੂ ਫਿਲਮ, ਉਸ ਦਾ ਮੁਕਾਬਲਾ ਹੋਏਗਾ। ਔਰ ਪੰਜਾਬੀ ਯੂਨੀਵਰਸਿਟੀ ਨੇ ਐਤਕੀ ਵਾਰੀ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੀ ਵਾਰੀ ਮੁਹਾਵਰੇਦਾਰ ਵਾਰਤਾਲਾਪ ਜਿਹੜੀ ਹੈ ਉਹ ਵੀ ਸ਼ਾਮਿਲ ਕੀਤੀ ਹੈ, ਤਾਂ ਉਹ ਵੀ ਉਸ ਸਾਨੂੰ ਦੂਸਰੇ ਦਿਨ ਹੀ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਭੰਡ ਹਨ, ਨੁੱਕੜ ਨਾਟਕ ਹੈ ਔਰ ਨਾਲ ਹੀ ਦੂਸਰੇ ਦਿਨ ਹੀ ਰੰਗੋਲੀ, ਕਲੇ ਮਾਡਲਿੰਗ, ਨਾਲ ਹੀ ਮੌਕੇ ਤੇ ਚਿੱਤਰਕਾਰੀ ਹੈ, ਮਹਿੰਦੀ ਦੀ ਹੈ ਕੰਪੀਟੀਸ਼ਨ, ਫੋਟੋਗ੍ਰਾਫੀ ਦਾ ਕੰਪੀਟੀਸ਼ਨ ਹੈ, poster making, cartooning, collage making ਤੇ ਇੰਸਟਾਲੇਸ਼ਨ ਹੈ। ਤੀਸਰੇ ਦਿਨ ਨਾਟਕ ਦੇਖਣ ਨੂੰ ਮਿਲਣਗੇ ਸਾਨੂੰ, ਇਕਾਂਗੀ ਨਾਟਕ, ਮਿਮਿਕਰੀ ਹੈ, ਨਾਲ ਹੀ ਲੋਕ ਗੀਤ ਹਨ, ਲੋਕ ਸਾਜ਼ ਹੈ, ਫੋਕ ਆਰਕੈਸਟਰਾ ਹੈ, ਵਾਦ ਵਿਵਾਦ ਪ੍ਰਤੀਯੋਗਤਾ ਹੈ, ਭਾਸ਼ਣ ਕਲਾ ਮੁਕਾਬਲੇ ਹਨ ਤੇ ਕਾਵਿ ਉਚਾਰਨ ਹੈ। ਔਰ ਚੌਥੇ ਦਿਨ ਸ਼ਾਸਤਰੀ ਨ੍ਰਿਤ ਹੈ, ਪਹਿਰਾਵਾ ਪ੍ਰਦਰਸ਼ਨੀ ਹੈ, ਰਵਾਇਤੀ ਲੋਕ ਗੀਤ ਹਨ, ਜਿਹਦੇ ਵਿੱਚ ਕਿ ਲੰਮੀ ਹੇਕ ਵਾਲੇ ਲੋਕ ਗੀਤ ਜਿਹੜੇ ਹਨ ਉਹਨਾਂ ਦਾ ਮੁਕਾਬਲਾ ਹੋਏਗਾ ਔਰ ਨਾਲ ਹੀ ਗਿੱਧਾ ਵੀ ਹੋਏਗਾ। ਔਰ ਇਸ ਦੇ ਨਾਲ ਹੀ ਦੂਸਰੇ ਸਟੇਜ ਦੇ ਉੱਪਰ ਸ਼ਾਸਤਰੀ ਸੰਗੀਤ ਵਾਦਨ ਹੈ, ਸ਼ਾਸਤਰੀ ਔਰ ਸਵਰ ਤੇ ਤਾਲ ਹੈ ਔਰ ਇਸ ਦੇ ਨਾਲ ਹੀ ਕਲੀ ਗਾਇਨ ਹੈ, ਵਾਰ ਗਾਇਨ ਹੈ ਔਰ ਕਵਿਸ਼ਰੀ ਹੈ। ਔਰ ਇੱਥੇ ਇਹ ਵੀ ਮੈਂ ਦੱਸਦੀ ਦੱਸਣਾ ਚਾਹੁੰਦੀ ਹਾਂ ਕਿ ਇਸ ਦੇ ਇਸ ਲੋਕ ਮੇਲੇ ਦੇ ਵਿੱਚ ਸਾਡੇ ਕਾਲਜ ਵੱਲੋਂ ਪੰਜ ਸਟੇਜਾਂ ਲਗਾਈਆਂ ਗਈਆਂ ਹਨ, ਜਿੱਥੇ ਕਿ ਹਰੇਕ ਸਟੇਜ ਦੇ ਉੱਪਰ ਵੱਖ-ਵੱਖ ਵੰਨਗੀਆਂ ਹੋਣਗੀਆਂ। ਧੰਨਵਾਦ। ਔਰ ਇਸ ਯੁਵਕ ਮੇਲੇ ਦੇ ਵਿੱਚ ਇਸ ਬਠਿੰਡਾ ਫਰੀਦਕੋਟ ਖੇਤਰੀ ਜ਼ੋਨ ਦਾ ਇਹ ਯੁਵਕ ਮੇਲਾ ਹੈ, ਜਿਸ ਦੇ ਵਿੱਚ ਕਿ ਪਚਵੰਜਾ ਕਾਲਜ ਜਿਹੜੇ ਹਨ ਉਹ ਭਾਗ ਲੈਣਗੇ।
ਪਾਸ ਵਗੈਰਾ ਤਾਂ ਨਹੀਂ ਕੁਛ?
ਨਹੀਂ ਜੀ ਨਹੀਂ, ਕੋਈ ਪਾਸ ਨਹੀਂ ਹੈ, ਬਿਲਕੁਲ ਸਭ ਨੂੰ ਖੁੱਲ੍ਹਾ ਸੱਦਾ ਹੈ। ਔਰ ਮੈਂ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਸਭ ਹੁੰਮ ਹੁਮਾ ਕੇ ਇੱਥੇ ਪਹੁੰਚੋ ਔਰ ਇਸ ਯੁਵਕ ਮੇਲੇ ਦਾ ਆਨੰਦ ਮਾਣੋ।
ਸਮਾਂ ਕੀ ਹੋਊਗਾ ਜੀ?
ਕਿੰਨੇ ਦਿਨਾਂ ਦਾ ਪ੍ਰੋਗਰਾਮ ਹੈ ਜੀ ਮੈਮ?
ਸਮਾਂ ਨੌ ਵਜੇ ਤੋਂ ਲੈ ਕੇ ਔਰ ਸ਼ਾਮ ਨੂੰ ਵੈਸੇ ਤਾਂ ਛੇ ਵਜੇ ਤੱਕ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ, ਪਰ ਉਸ ਤੋਂ ਅੱਗੇ ਵੀ ਜਾ ਸਕਦਾ ਹੈ।
ਕਿੰਨੇ ਦਿਨਾਂ ਦਾ ਹੈ?
ਚਾਰ ਦਿਨ ਦਾ ਲੋਕ ਮੇਲਾ ਹੈ ਜੀ ਇਹ।
ਮੁੱਖ ਮਹਿਮਾਨ ਕੌਣ?
ਮੁੱਖ ਮਹਿਮਾਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੰਗੇ ਵਧੀਆ ਮੁੱਖ ਮਹਿਮਾਨ ਜਿਹੜੇ ਹਨ ਉਹਨਾਂ ਨੂੰ ਬੁਲਾਇਆ ਜਾਏ।
ਸੁਰੱਖਿਆ ਨੂੰ ਲੈ ਕੇ ਜਿਵੇਂ ਤੁਸੀਂ ਦੱਸਿਆ ਵੀ ਕਾਫੀ।
ਹਾਂਜੀ, ਅਸੀਂ ਐਸਐਸਪੀ ਮੈਡਮ ਨੂੰ ਜਾ ਕੇ ਅੱਜ ਮਿਲਾਂਗੇ ਔਰ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਕਾਲਜ ਦੇ ਵਿੱਚ ਪੁਖਤਾ ਸੁਰੱਖਿਆ ਪ੍ਰਬੰਧ ਵੀ ਕੀਤੇ ਜਾਣ, ਕਿਉਂਕਿ ਲੋਕਾਂ ਦੀ ਗਿਣਤੀ ਅਸੀਂ ਸੋਚ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕ ਆਉਣਗੇ, ਤਾਂ ਸੁਰੱਖਿਆ ਪ੍ਰਬੰਧ ਵੀ ਅਸੀਂ ਪੁਖਤਾ ਕਰਾਂਗੇ। ਇਹ ਹੈ ਕਿਉਂਕਿ ਯੁਵਕ ਮੇਲੇ ਜਿਹੜੇ ਹਨ, ਨੌਜਵਾਨਾਂ ਦੇ ਵਿੱਚ ਪ੍ਰਤਿਭਾ ਬਹੁਤ ਹੁੰਦੀ ਹੈ, ਸਿਰਫ ਉਹਨਾਂ ਨੂੰ ਇੱਕ ਸੇਧ ਦੇਣ ਦੀ ਲੋੜ ਹੁੰਦੀ ਹੈ। ਤਾਂ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹ ਯੁਵਕ ਮੇਲੇ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਹਨ ਔਰ ਅੱਜ ਕੱਲ੍ਹ ਅਸੀਂ ਸਾਨੂੰ ਇਹਨਾਂ ਨੂੰ ਸੇਧ ਦੇਣ ਦੀ ਬਹੁਤ ਜ਼ਰੂਰਤ ਹੈ ਔਰ ਉਹ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਔਰ ਆਪਣੇ ਅੰਦਰ ਜਿਹੜੀ ਛੁਪੀਆਂ ਹੋਈਆਂ ਕਲਾਵਾਂ ਹਨ ਉਹਨਾਂ ਨੂੰ ਉਜਾਗਰ ਕਰਨ।